ਸਵਾਗਤ ਹੈ Good Life Stories ਦੇ ਇਸ ਖੂਬਸੂਰਤ ਚੈਨਲ ਤੇ, ਜਿੱਥੇ ਆਪਾਂ ਕਹਾਣੀਆਂ ਸੁਣਾਉਂਦੇ ਹਾਂ। ਨਿੱਕੀ ਤੇ ਉਸ ਦੀਆਂ ਸ਼ਕਤੀਆਂ ਪਾਰਟ ਅੱਠ ਹੋ ਚੁੱਕੇ ਨੇ ਤੇ ਅੱਜ ਵਾਰੀ ਆ ਪਾਰਟ ਨੌਂ ਦੀ, ਜੋ ਕਿ ਬਹੁਤ ਹੀ ਵਧੀਆ ਕਹਾਣੀ ਸੀਰੀਜ਼ ਚੱਲ ਰਹੀ ਹੈ। ਸੋ ਆਓ ਸ਼ੁਰੂ ਕਰਦੇ ਹਾਂ ਕਹਾਣੀ। ਜੇਕਰ ਤੁਸੀਂ ਪਿਛਲੇ ਪਾਰਟ ਨਹੀਂ ਸੁਣੇ ਤਾਂ ਅਸੀਂ ਵੀਡੀਓ ਦੇ ਅਖੀਰ ਵਿੱਚ ਇੱਕ ਲਿੰਕ ਦੇ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਇਸ ਵੀਡੀਓ ਦੀ ਪੂਰੀ ਪਲੇਲਿਸਟ ਮਿਲ ਜਾਊਗੀ, ਜਿਹਨੂੰ ਦੇਖ ਕੇ ਤੁਸੀਂ ਇਸ ਨਿੱਕੀ ਤੇ ਉਸ ਦੀਆਂ ਸ਼ਕਤੀਆਂ ਦਾ ਆਨੰਦ ਲੈ ਸਕਦੇ ਹੋ। ਸੋ ਉਸ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਭਾਗ ਨੌਵਾਂ ਤੇ ਇੰਜੋਏ ਕਰੋ ਸੁਣ ਕੇ। ਨਿੱਕੀ ਦੀ ਕਹਾਣੀ ਪਿੰਡ ਵਿੱਚ ਇੱਕ ਮਿਸਾਲ ਬਣ ਚੁੱਕੀ ਸੀ, ਪਰ ਯੂ ਐਫ ਓ ਦੀ ਵਾਪਸੀ ਨੇ ਸਭ ਨੂੰ ਦੁਬਾਰਾ ਸੋਚ ਵਿੱਚ ਪਾ ਦਿੱਤਾ। ਕਰਨਲ ਰਾਵਤ ਦੀ ਗ੍ਰਿਫਤਾਰੀ ਬਾਅਦ ਨਿੱਕੀ ਤੇ ਸੁਖਦੀਪ ਨੂੰ ਲੱਗਿਆ ਕਿ ਹੁਣ ਸ਼ਾਂਤੀ ਵਾਪਸ ਆ ਜਾਊਗੀ, ਪਰ ਇੱਕ ਰਾਤ ਜਦੋਂ ਨਿੱਕੀ ਆਪਣੇ ਘਰ ਦੇ ਵਰਾਂਡੇ ਵਿੱਚ ਬੈਠੀ ਸੀ, ਉਸ ਨੂੰ ਅਸਮਾਨ ਵਿੱਚ ਇੱਕ ਨਈ ਚਮਕ ਦਿਸੀ। ਇਹ ਕੋਈ ਤਾਰਾ ਨਹੀਂ, ਬਲਕਿ ਇੱਕ ਹੋਰ ਗੋਲਾਕਾਰ ਚੀਜ਼ ਸੀ ਜੋ ਪਿੰਡ ਦੇ ਉੱਪਰ ਮੰਡਰਾ ਰਹੀ ਸੀ। ਨਿੱਕੀ ਨੂੰ ਅਹਿਸਾਸ ਹੋਇਆ ਕਿ ਯੂ ਐਫ ਓ ਜੋ ਜ਼ਮੀਨ ਵਿੱਚ ਦੱਬ ਗਿਆ ਸੀ, ਉਹਦਾ ਸੰਬੰਧ ਕਿਸੇ ਵੱਡੇ ਏਲੀਅਨ ਸਿਵਲਾਈਜੇਸ਼ਨ ਨਾਲ ਸੀ ਤੇ ਉਹ ਹੁਣ ਨਿੱਕੀ ਦੀ ਸ਼ਕਤੀ ਨੂੰ ਪੂਰੀ ਤਰ੍ਹਾਂ ਸਮਝਣ ਲਈ ਆਏ ਸਨ। ਸਰਕਾਰ ਦੀਆਂ ਟੀਮਸ ਦੁਬਾਰਾ ਪਿੰਡ ਵਿੱਚ ਪਹੁੰਚ ਗਈਆਂ, ਪਰ ਇਸ ਵਾਰ ਉਹਨਾਂ ਦੇ ਨਾਲ ਇੱਕ ਇੰਟਰਨੈਸ਼ਨਲ ਸਾਇੰਟਿਸਟ ਡਾਕਟਰ ਐਲੇਨਾ ਵੀ ਸੀ, ਜੋ ਏਲੀਅਨ ਸਿਵਲਾਈਜੇਸ਼ਨ ਦੀ ਐਕਸਪਰਟ ਸੀ। ਉਸਨੇ ਨਿੱਕੀ ਨੂੰ ਦੱਸਿਆ ਕਿ ਯੂ ਐਫ ਓ ਜੋ ਨਿੱਕੀ ਨੇ ਜ਼ਮੀਨ ਦੇ ਅੰਦਰ ਸੀਲ ਕਰ ਦਿੱਤੀ ਸੀ, ਅਸਲ ਵਿੱਚ ਇੱਕ ਪੁਰਾਣੀ ਏਲੀਅਨ ਰੇਸ ਜ਼ੈਥੇਰੀਅਨ ਦੀ ਇੱਕ ਪ੍ਰੋਬ ਸੀ। ਜ਼ੈਥੇਰੀਅਨ ਇੱਕ ਐਸੀ ਸਿਵਲਾਈਜੇਸ਼ਨ ਸੀ ਜੋ ਹਜ਼ਾਰਾਂ ਸਾਲ ਪਹਿਲਾਂ ਜ਼ਮੀਨ ਤੇ ਆਈ ਸੀ ਤੇ ਉਹਨਾਂ ਨੇ ਆਪਣੀ ਐਨਰਜੀ ਦਾ ਸਰੋਤ ਨਿੱਕੀ ਦੇ ਅੰਦਰ ਛੱਡ ਦਿੱਤਾ ਸੀ ਤਾਂ ਕਿ ਜ਼ਮੀਨ ਦੀ ਰੱਖਿਆ ਹੋ ਸਕੇ। ਨਿੱਕੀ ਦੀ ਸ਼ਕਤੀ ਉਸ ਏਲੀਅਨ ਐਨਰਜੀ ਦਾ ਹਿੱਸਾ ਹੈ ਤੇ ਜ਼ੈਥੇਰੀਅਨ ਨੂੰ ਹੁਣ ਅਹਿਸਾਸ ਹੋਇਆ ਕਿ ਨਿੱਕੀ ਦੀ ਸ਼ਕਤੀ ਦੁਨੀਆ ਨੂੰ ਤਬਾਹ ਜਾਂ ਬਚਾ ਸਕਦੀ ਹੈ। ਪਰ ਇੱਕ ਖਤਰਨਾਕ ਸੱਚ ਸਾਹਮਣੇ ਆਇਆ। ਜ਼ੈਥੇਰੀਅਨ ਦੀ ਪ੍ਰੋਬ ਦੂਸਰੀ ਏਲੀਅਨ ਸਿਵਲਾਈਜੇਸ਼ਨ ਕਰਿਓਨ ਨੇ ਵੀ ਲੱਭ ਲਈ ਸੀ, ਜੋ ਸ਼ਕਤੀ ਲਈ ਨਿੱਕੀ ਨੂੰ ਖਤਮ ਕਰਨਾ ਚਾਹੁੰਦੀ ਸੀ। ਪਰ ਕਰਿਓਨ ਦੀ ਇੱਕ ਛੋਟੀ ਸ਼ਿਪ ਪਿੰਡ ਦੇ ਉੱਪਰ ਮੰਡਰਾ ਰਹੀ ਸੀ ਤੇ ਉਸਨੇ ਨਿੱਕੀ ਦੇ ਦਿਮਾਗ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਨਿੱਕੀ ਨੂੰ ਆਪਣੇ ਵਿਚਾਰਾਂ ਵਿੱਚ ਇੱਕ ਆਵਾਜ਼ ਸੁਣਾਈ ਦਿੱਤੀ, ਤੇਰੀ ਸ਼ਕਤੀ ਸਾਡੀ ਹੈ ਨਿੱਕੀ, ਤੇਰੀ ਸ਼ਕਤੀ ਸਾਡੀ ਹੈ ਨਿੱਕੀ, ਤੇਰੀ ਸ਼ਕਤੀ ਸਾਡੀ ਹੈ ਨਿੱਕੀ, ਤੇਰੀ ਸ਼ਕਤੀ ਸਾਡੀ ਹੈ ਨਿੱਕੀ। ਉਸ ਦੀਆਂ ਅੱਖਾਂ ਵਿੱਚ ਕਾਲਾ ਹਨੇਰਾ ਛਾ ਗਿਆ ਤੇ ਉਹ ਬੇਹੋਸ਼ ਹੋਣ ਲੱਗੀ। ਨਿੱਕੀ ਨੂੰ ਹੁਣ ਸਮਝ ਨਹੀਂ ਆ ਰਿਹਾ ਸੀ ਉਹ ਕੀ ਕਰੇ। ਉਹਦਾ ਦਿਮਾਗ ਕੰਮ ਕਰਨਾ ਬੰਦ ਕਰ ਚੁੱਕਿਆ ਸੀ। ਉਹਦੇ ਦਿਮਾਗ ਵਿੱਚ ਇਹੀ ਗੱਲ ਵਾਰ-ਵਾਰ ਘੁੰਮ ਰਹੀ ਸੀ ਜੋ ਕਰਿਓਨ ਉਹਦੇ ਦਿਮਾਗ ਵਿੱਚ ਪਾ ਰਿਹਾ ਸੀ। ਸੁਖਦੀਪ, ਜੋ ਹਮੇਸ਼ਾ ਨਿੱਕੀ ਦਾ ਸਹਾਰਾ ਸੀ, ਉਸ ਨੇ ਸੰਭਾਲਿਆ ਤੇ ਡਾਕਟਰ ਐਲੇਨਾ ਨਾਲ ਮਿਲ ਕੇ ਯੋਜਨਾ ਬਣਾਈ। ਐਲੇਨਾ ਨੇ ਦੱਸਿਆ ਕਿ ਜ਼ੈਥੇਰੀਅਨ ਦੀ ਪ੍ਰੋਬ ਨਿੱਕੀ ਨਾਲ ਜੁੜੀ ਸੀ ਤੇ ਉਸ ਨੂੰ ਦੁਬਾਰਾ ਜਗਾਇਆ ਜਾ ਸਕਦਾ ਹੈ। ਸੁਖਦੀਪ ਨਿੱਕੀ ਨੂੰ ਪਿੰਡ ਦੇ ਉਸੇ ਖੱਡੇ ਦੇ ਕੋਲ ਲੈ ਗਿਆ ਜਿੱਥੇ ਯੂ ਐਫ ਓ ਦੱਬਿਆ ਸੀ। ਨਿੱਕੀ ਨੇ ਆਪਣੇ ਦਿਲ ਦੀ ਹਿੰਮਤ ਜਮਾਈ ਤੇ ਆਪਣੀ ਪੁਰਾਣੀ ਸ਼ਕਤੀ ਨੂੰ ਯਾਦ ਕੀਤਾ। ਉਸ ਨੇ ਆਪਣੇ ਹੱਥ ਜ਼ਮੀਨ ਤੇ ਰੱਖੇ ਤੇ ਯੂ ਐਫ ਓ ਦੀ ਰੋਸ਼ਨੀ ਦੁਬਾਰਾ ਜਾਗ ਉੱਠੀ। ਜ਼ੈਥੇਰੀਅਨ ਦੀ ਪ੍ਰੋਬ ਨੇ ਨਿੱਕੀ ਨੂੰ ਇੱਕ ਸੰਦੇਸ਼ ਭੇਜਿਆ, ਤੂੰ ਹਮਾਰੀ ਚੁਣੀ ਹੋਈ ਹੈ ਰਕਸ਼ਕ, ਕਰਿਓਨ ਨੂੰ ਰੋਕ ਤੇ ਜ਼ਮੀਨ ਨੂੰ ਬਚਾ ਨਿੱਕੀ। ਨਿੱਕੀ ਦੀ ਸ਼ਕਤੀ ਵਾਪਸ ਜਾਗੀ।
ਉਸਨੇ ਆਪਣੀ ਐਨਰਜੀ ਫੀਲਡ ਨੂੰ ਕਰਿਓਨ ਦੀ ਸ਼ਿਪ ਵੱਲ ਮੋੜ ਦਿੱਤਾ ਤੇ ਇੱਕ ਤੇਜ਼ ਰੋਸ਼ਨੀ ਨੇ ਅਸਮਾਨ ਨੂੰ ਭਰ ਲਿਆ। ਕਰਿਓਨ ਦੀ ਸ਼ਿਪ ਨੇ ਨਿੱਕੀ ਤੇ ਹਮਲਾ ਕੀਤਾ, ਪਰ ਨਿੱਕੀ ਨੇ ਆਪਣੇ ਦਿਮਾਗੀ ਤਾਕਤ ਨਾਲ ਉਹਨਾਂ ਦੇ ਵਿਚਾਰ ਪੜ੍ਹੇ ਤੇ ਉਹਨਾਂ ਨੂੰ ਵਾਪਸ ਭੇਜਣ ਲਈ ਮਜਬੂਰ ਕਰ ਦਿੱਤਾ। ਜ਼ਥੇਰੀਅਨ ਦੀ ਪ੍ਰੋਬ ਨੇ ਨਿੱਕੀ ਦੀ ਮਦਦ ਕੀਤੀ ਤੇ ਦੋਨਾਂ ਦੀ ਸ਼ਕਤੀ ਨੇ ਕਰਿਓਨ ਦੀ ਸ਼ਿਪ ਨੂੰ ਅਸਮਾਨ ਵਿੱਚ ਤਬਾਹ ਕਰ ਦਿੱਤਾ। ਹੁਣ ਸਾਰਾ ਕੁਝ ਸ਼ਾਂਤ ਹੋਇਆ। ਨਿੱਕੀ ਨੇ ਜ਼ਥੇਰੀਅਨ ਦੀ ਪ੍ਰੋਬ ਨੂੰ ਜ਼ਮੀਨ ਵਿੱਚ ਹਮੇਸ਼ਾ ਲਈ ਸੀਲ ਕਰ ਦਿੱਤਾ ਦੁਬਾਰਾ ਫੇਰ। ਪਰ ਕਿੰਨਾ ਟਾਈਮ ਇਹ ਸੀਲ ਰਹਿੰਦੀ ਹੈ, ਹਜੇ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜਦੋਂ ਕਦੋਂ ਵੀ ਨਿੱਕੀ ਜ਼ਥੇਰੀਅਨ ਦੀ ਪ੍ਰੋਬ ਨੂੰ ਜ਼ਮੀਨ ਅੰਦਰ ਸੀਲ ਕਰਦੀ ਹੈ, ਉਦੋਂ ਹੀ ਬਾਹਰ ਕੱਢਣਾ ਪੈ ਜਾਂਦਾ ਹੈ ਜ਼ਥੇਰੀਅਨ ਦੀ ਪ੍ਰੋਬ ਨੂੰ। ਹੁਣ ਨਿੱਕੀ ਚਾਹੁੰਦੀ ਸੀ ਕਿ ਕੋਈ ਹੋਰ ਸਿਵਲਾਈਜੇਸ਼ਨ ਉਹਨੂੰ ਲੱਭ ਨਾ ਸਕੇ। ਡਾਕਟਰ ਐਲਨਾ ਨੇ ਨਿੱਕੀ ਨੂੰ ਕਿਹਾ, ਤੂੰ ਜ਼ਮੀਨ ਦੀ ਰਕਸ਼ਕ ਹੈ। ਸੁਖਦੀਪ ਨੇ ਨਿੱਕੀ ਨੂੰ ਗਲ ਨਾਲ ਲਾਇਆ ਤੇ ਕਿਹਾ, ਤੇਰੀ ਸ਼ਕਤੀ ਤੇਰਾ ਦਿਲ ਹੈ ਨਿੱਕੀ। ਪਿੰਡ ਨੇ ਨਿੱਕੀ ਦੀ ਹਿੰਮਤ ਨੂੰ ਫਖਰ ਨਾਲ ਯਾਦ ਕੀਤਾ ਤੇ ਉਹਨੂੰ ਹਮੇਸ਼ਾ ਆਪਣੀਆਂ ਅੱਖਾਂ ਦਾ ਤਾਰਾ ਸਮਝਿਆ। ਨਿੱਕੀ ਦੀ ਗੱਲ ਹੁਣ ਇੰਟਰਨੈਸ਼ਨਲ ਲੈਵਲ ਤੇ ਪਹੁੰਚ ਚੁੱਕੀ ਸੀ। ਹਰ ਕੋਈ ਨਿੱਕੀ ਦੀ ਗੱਲ ਕਰ ਰਿਹਾ ਸੀ, ਕਿਉਂਕਿ ਪ੍ਰਿਥਵੀ ਗ੍ਰਹਿ ਉੱਤੇ ਇੱਕ ਨਿੱਕੀ ਅਜਿਹੋ ਜਿਹੀ ਸੀ ਜਿਹਦੇ ਕੋਲ ਇੰਨੀਆਂ ਸ਼ਕਤੀਆਂ ਸੀ ਤੇ ਇੰਨੀਆਂ ਸ਼ਕਤੀਆਂ ਨੂੰ ਉਹ ਇਕੱਲੀ ਸੰਭਾਲ ਰਹੀ ਸੀ ਬਿਨਾਂ ਕਿਸੇ ਤਕਲੀਫ ਦੇ, ਜੋ ਕਿ ਕੋਈ ਵੀ ਆਮ ਇਨਸਾਨ ਨਹੀਂ ਸੰਭਾਲ ਸਕਦਾ। ਪਰ ਜਦੋਂ ਕਿਸੇ ਕੋਲ ਇੰਨੀ ਸ਼ਕਤੀ ਹੁੰਦੀ ਹੈ ਤਾਂ ਉਹਦਾ ਦੁਸ਼ਮਣ ਵੀ ਉਦੋਂ ਵੀ ਜ਼ਿਆਦਾ ਤਾਕਤਵਰ ਹੋ ਕੇ ਆਉਂਦਾ ਹੈ। ਐਸੇ ਕਰਕੇ ਕਦੇ ਨਾ ਕਦੇ ਕਰਿਓਨ ਦੀ ਸ਼ਿਪ ਵਾਪਸ ਜ਼ਰੂਰ ਆਏਗੀ, ਜੋ ਕਿ ਨਿੱਕੀ ਤੇ ਹਮਲਾ ਕਰੇਗੀ ਤੇ ਪ੍ਰਿਥਵੀ ਨੂੰ ਆਪਣੇ ਕਬਜ਼ੇ ਵਿੱਚ ਲੈਣਾ ਚਾਹੇਗੀ। ਸੋ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਇੰਤਜ਼ਾਰ ਕਰਿਓ ਸਾਡੇ ਅਗਲੇ ਪਾਰਟ ਦਾ। ਮਿਲਦੇ ਹਾਂ ਕਿਸੇ ਹੋਰ ਰੋਮਾਂਚਕ ਵੀਡੀਓ ਦੇ ਵਿੱਚ। ਤੇ ਤੁਹਾਡੇ ਸਾਹਮਣੇ ਲਿੰਕ ਆ ਗਿਆ ਏ, ਨਿੱਕੀ ਤੇ ਉਸ ਦੀਆਂ ਸ਼ਕਤੀਆਂ ਦੇ ਸਾਰੇ ਪਾਰਟ ਦੀ ਪਲੇਲਿਸਟ ਤੁਹਾਨੂੰ ਸਾਹਮਣੇ ਦਿਖ ਰਹੀ ਆ। ਸੋ ਕਲਿੱਕ ਕਰੋ ਤੇ ਹੁਣੇ ਇੰਜੋਏ ਕਰੋ। ਮਿਲਦੇ ਹਾਂ ਕਿਸੇ ਹੋਰ ਰੋਮਾਂਚਕ ਵੀਡੀਓ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Goodlife stories ਦੇ ਇਸ ਖੂਬਸੂਰਤ ਚੈਨਲ ਤੇ, ਜਿੱਥੇ ਆਪਾਂ।